ਮਿੰਨੀ ਗਲਹਿਰੀ ਦਾ ਵੱਡਾ ਸੁਪਨਾ। ਇੱਕ ਸੁੰਦਰ ਜੰਗਲ ਵਿੱਚ, ਜਿੱਥੇ ਰੁੱਖਾਂ ਦੀਆਂ ਸੰਘਣੀਆਂ ਟਹਿਣੀਆਂ ਅਸਮਾਨ ਨੂੰ ਛੂੰਹਦੀਆਂ ਸਨ, ਇੱਕ ਛੋਟੀ ਜਿਹੀ ਗਲਹਿਰੀ ਰਹਿੰਦੀ ਸੀ। ਉਸ ਦਾ ਨਾਮ ਸੀ ਮਿੰਨੀ। ਮਿੰਨੀ ਬਹੁਤ ਚੁਸਤ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਨਵੇਂ ਸੁਪਨਿਆਂ ਦੀ ਚਮਕ ਰਹਿੰਦੀ ਸੀ। ਮਿੰਨੀ ਦਾ ਸਭ ਤੋਂ ਵੱਡਾ ਸੁਪਨਾ ਸੀ ਕਿ ਉਹ ਜੰਗਲ ਦੇ ਸਭ ਤੋਂ ਉੱਚੇ ਰੁੱਖ, ਸੁਨਹਿਰੀ ਬੋਹੜ ਦੀ ਚੋਟੀ 'ਤੇ ਚੜ੍ਹੇ ਅਤੇ ਉੱਥੋਂ ਸਾਰਾ ਜੰਗਲ ਵੇਖੇ। ਇੱਕ ਸਵੇਰ, ਜਦੋਂ ਸੂਰਜ ਦੀਆਂ ਕਿਰਨਾਂ ਜੰਗਲ ਨੂੰ ਜਗਾ ਰਹੀਆਂ ਸਨ, ਮਿੰਨੀ ਨੇ ਆਪਣੇ ਸੁਪਨੇ ਨੂੰ ਸੱਚ ਕਰਨ ਦਾ ਫ਼ੈਸਲਾ ਕੀਤਾ। ਉਸ ਨੇ ਆਪਣੀ ਛੋਟੀ ਜਿਹੀ ਝੋਲੀ ਵਿੱਚ ਤਿੰਨ ਅਖਰੋਟ, ਦੋ ਬਦਾਮ ਅਤੇ ਇੱਕ ਮੂੰਗਫਲੀ ਪਾਈ, ਤਾਂ ਜੋ ਰਸਤੇ ਵਿੱਚ ਭੁੱਖ ਨਾ ਲੱਗੇ। ਜਿਵੇਂ ਹੀ ਉਹ ਘਰੋਂ ਨਿਕਲੀ, ਉਸ ਦਾ ਦੋਸਤ ਚੀਂ-ਚੀਂ ਕੋਇਲ ਉਸ ਨੂੰ ਮਿਲਿਆ। "ਮਿੰਨੀ, ਤੂੰ ਕਿੱਥੇ ਜਾ ਰਹੀ ਏਂ?" ਚੀਂ-ਚੀਂ ਨੇ ਪੁੱਛਿਆ। "ਮੈਂ ਸੁਨਹਿਰੀ ਬੋਹੜ ਦੀ ਚੋਟੀ 'ਤੇ ਚੜ੍ਹਨ ਜਾ ਰਹੀ ਹਾਂ," ਮਿੰਨੀ ਨੇ ਮਾਣ ਨਾਲ ਕਿਹਾ। "ਪਰ ਉਹ ਰੁੱਖ ਬਹੁਤ ਉੱਚਾ ਹੈ ਅਤੇ ਰਸਤੇ ਵਿੱਚ ਕਈ ਖ਼ਤਰੇ ਹਨ। ਬੁੱਢੇ ਉੱਲੂ ਨੇ ਦੱਸਿਆ ਸੀ ਕਿ ਉੱਥੇ ਹਵਾ ਦੇ ਤੇਜ਼ ਝੋਂਕੇ ਆਉਂਦੇ ਹਨ ਅਤੇ ਕਈ ਵਾਰ ਸੱਪ ਵੀ ਰੁੱਖ ਦੀਆਂ ਜੜ੍ਹਾਂ ਕੋਲ ਬੈਠੇ ਹੁੰਦੇ ਹਨ," ਚੀਂ-ਚੀਂ ਨੇ ਚਿੰਤਾ ਨਾਲ ਕਿਹਾ। ਮਿੰਨੀ ਨੇ ਹੱਸਦਿਆਂ ਕਿਹਾ, "ਫ਼ਿਕਰ ਨਾ ਕਰ, ਮੈਂ ਸਭ ਸੰਭਾਲ ਲਵਾਂਗੀ।" ਮਿੰਨੀ ਰੁੱਖਾਂ ਦੀਆਂ ਟਹਿਣੀਆਂ 'ਤੇ ਛਾਲਾਂ ਮਾਰਦੀ ਹੋਈ ਸੁਨਹਿਰੀ ਬੋਹੜ ਵੱਲ ਵਧੀ। ਰਸਤੇ ਵਿੱਚ ਉਸ ਨੂੰ ਇੱਕ ਬਾਂਦਰ ਮਿਲਿਆ, ਜਿਸ ਦਾ ਨਾਮ ਸੀ ਬੰਟੀ। ਬੰਟੀ ਨੇ ਕਿਹਾ, "ਮਿੰਨੀ, ਸੁਨਹਿਰੀ ਬੋਹੜ ਦੀਆਂ ਟਹਿਣੀਆਂ ਬਹੁਤ ਪਤਲੀਆਂ ਹਨ। ਤੂੰ ਡਿੱਗ ਸਕਦੀ ਏਂ।" ਪਰ ਮਿੰਨੀ ਨੇ ਕਿਹਾ, "ਮੇਰੀਆਂ ਛਾਲਾਂ ਮਜ਼ਬੂਤ ਹਨ, ਮੈਂ ਨਹੀਂ ਡਿੱਗਾਂਗੀ।" ਜਦੋਂ ਮਿੰਨੀ ਸੁਨਹਿਰੀ ਬੋਹੜ ਦੇ ਨੇੜੇ ਪਹੁੰਚੀ, ਉਸ ਨੇ ਵੇਖਿਆ ਕਿ ਰੁੱਖ ਸੱਚਮੁੱਚ ਬਹੁਤ ਉੱਚਾ ਸੀ। ਉਸ ਦੀਆਂ ਜੜ੍ਹਾਂ ਕੋਲ ਇੱਕ ਬੁੱਢਾ ਸੱਪ ਬੈਠਾ ਸੀ, ਜੋ ਸ਼ਾਂਤੀ ਨਾਲ ਸੂਰਜ ਦੀ ਗਰਮੀ ਮਾਣ ਰਿਹਾ ਸੀ। ਮਿੰਨੀ ਨੇ ਡਰਦਿਆਂ ਪੁੱਛਿਆ, "ਸੱਪ ਜੀ, ਕੀ ਮੈਂ ਇਸ ਰੁੱਖ 'ਤੇ ਚੜ੍ਹ ਸਕਦੀ ਹਾਂ?" ਸੱਪ ਨੇ ਹੌਲੀ ਜਿਹੀ ਅੱਖ ਖੋਲ੍ਹੀ ਅਤੇ ਕਿਹਾ, "ਚੜ੍ਹ ਸਕਦੀ ਹੈਂ, ਪਰ ਤੈਨੂੰ ਸਾਵਧਾਨ ਰਹਿਣਾ ਪਵੇਗਾ। ਉੱਪਰ ਹਵਾ ਦੇ ਝੋਂਕੇ ਬਹੁਤ ਤੇਜ਼ ਹਨ।" ਮਿੰਨੀ ਨੇ ਹੌਸਲਾ ਜੁਟਾਇਆ ਅਤੇ ਰੁੱਖ 'ਤੇ ਚੜ੍ਹਨਾ ਸ਼ੁਰੂ ਕਰ ਦਿੱਤਾ। ਉਹ ਇੱਕ-ਇੱਕ ਟਹਿਣੀ 'ਤੇ ਛਾਲ ਮਾਰਦੀ ਗਈ, ਪਰ ਜਦੋਂ ਉਹ ਅੱਧੇ ਰਸਤੇ ਪਹੁੰਚੀ, ਇੱਕ ਤੇਜ਼ ਹਵਾ ਦਾ ਝੋਂਕਾ ਆਇਆ। ਮਿੰਨੀ ਨੂੰ ਟਹਿਣੀ 'ਤੇ ਪਕੜ ਬਣਾਉਣੀ ਮੁਸ਼ਕਲ ਹੋ ਗਈ। ਉਸ ਦੀ ਝੋਲੀ ਵਿੱਚੋਂ ਇੱਕ ਅਖਰੋਟ ਡਿੱਗ ਪਿਆ ਅਤੇ ਸੱਪ ਦੇ ਸਿਰ 'ਤੇ ਜਾ ਵੱਜਾ। ਸੱਪ ਨੇ ਗੁੱਸੇ ਵਿੱਚ ਸੀਂ-ਸੀਂ ਕੀਤੀ ਅਤੇ ਮਿੰਨੀ ਡਰ ਗਈ। ਉਸ ਵੇਲੇ ਚੀਂ ਕੋਇਲ ਅਤੇ ਬੰਟੀ ਬਾਂਦਰ ਉੱਥੇ ਪਹੁੰਚ ਗਏ। ਉਹਨਾਂ ਨੇ ਸੱਪ ਨੂੰ ਸ਼ਾਂਤ ਕਰਨ ਲਈ ਇੱਕ ਮਿੱਠਾ ਅੰਬ ਖਾਣ ਲਈ ਦਿੱਤਾ, ਜੋ ਬੰਟੀ ਦੇ ਨਾਲ ਲਿਆਂਦਾ ਗਿਆ ਸੀ।
ਸੱਪ ਖੁਸ਼ ਹੋ ਗਿਆ ਅਤੇ ਚੁੱਪਚਾਪ ਆਪਣੀ ਜਗ੍ਹਾ 'ਤੇ ਬੈਠ ਗਿਆ। ਚੀਂ-ਚੀਂ ਨੇ ਮਿੰਨੀ ਨੂੰ ਕਿਹਾ, "ਅਸੀਂ ਤੇਰੇ ਨਾਲ ਹਾਂ, ਤੂੰ ਹੁਣ ਡਰ ਨਾ।" ਤਿੰਨੋਂ ਦੋਸਤ ਮਿਲ ਕੇ ਸੁਨਹਿਰੀ ਬੋਹੜ ਦੀ ਚੋਟੀ 'ਤੇ ਪਹੁੰਚ ਗਏ। ਉੱਥੋਂ ਜੰਗਲ ਦਾ ਨਜ਼ਾਰਾ ਬਹੁਤ ਸੋਹਣਾ ਸੀ। ਸੂਰਜ ਡੁੱਬ ਰਿਹਾ ਸੀ ਅਤੇ ਆਸਮਾਨ ਲਾਲ-ਨੀਲੇ ਰੰਗਾਂ ਨਾਲ ਭਰਿਆ ਹੋਇਆ ਸੀ। ਮਿੰਨੀ ਨੇ ਆਪਣੇ ਦੋਸਤਾਂ ਨੂੰ ਗਲਵੱਕੜੀ ਪਾ ਕੇ ਕਿਹਾ, "ਤੁਹਾਡੇ ਬਿਨਾਂ ਮੈਂ ਇੱਥੋਂ ਨਹੀਂ ਪਹੁੰਚ ਸਕਦੀ ਸੀ। ਸੁਪਨੇ ਸੱਚ ਕਰਨ ਲਈ ਦੋਸਤਾਂ ਦੀ ਮਦਦ ਬਹੁਤ ਜ਼ਰੂਰੀ ਹੈ।" ਧੰਨਵਾਦ।